ਲੋਕ ਸਭਾ ਚੋਣਾਂ ਨੂੰ ਲੈ ਕੇ ਬਠਿੰਡਾ ਦੇ ਅੰਦਰ 91% ਅਸਲਾ ਹੋ ਗਿਆ ਹੈ ਜਮ੍ਹਾਂ ਅਤੇ ਬਾਕੀ ਰਹਿੰਦਾ ਹੋ ਜਾਵੇਗਾ ਹਫ਼ਤੇ ਦੇ ਅੰਦਰ, ਐਸਪੀ ਸਿਟੀ ਨਰਿੰਦਰ ਸਿੰਘ ਨੇ ਦਿੱਤੀ ਜਾਣਕਾਰੀ। ਸ਼ੁੱਕਰਵਾਰ ਨੂੰ 1:30 ਵਜੇ ਦੇ ਲਗਭਗ ਐਸਪੀ ਸਿਟੀ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿੱਥੇ ਲੋਕ ਸਭਾ ਚੋਣਾਂ ਨੂੰ ਲੈ ਕੇ ਉਹਨਾਂ ਵੱਲੋਂ ਅਸਲਾ ਜਮ੍ਹਾਂ ਕਰਵਾਇਆ ਜਾਣਾ ਸੀ ਅਤੇ ਉਹਨਾਂ ਕਿਹਾ ਕਿ ਜ਼ਿਲ੍ਹੇ ਦੇ ਅੰਦਰ 91% ਅਸਲਾ ਜਿਹੜਾ ਉਹ ਜਮ੍ਹਾਂ ਹੋ ਚੁੱਕਾ ਹੈ ਅਤੇ ਬਾਕੀ ਰਹਿੰਦਾ ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਜਮ੍ਹਾਂ ਕਰਵਾ ਲਿਆ ਜਾਵੇਗਾ।
ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕੀ ਹਦਾਇਤਾਂ ਹੈ? ਕਿੰਨੇ ਵੈਪਨ ਜਮ੍ਹਾਂ ਹੋ ਗਏ, ਕਿੰਨੇ ਬਾਕੀ ਨੇ?
ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਮੁਤਾਬਕ ਬਠਿੰਡਾ ਜ਼ਿਲ੍ਹੇ ਦੇ ਅੰਦਰ ਜਿਹੜੇ ਅਸਲੇ ਹੈਗੇ ਆ, ਆਰਮਸ ਡੈਪੋਜੀਸ਼ਨ ਹੈਗੀ ਹੈ, ਉਸ ਦੇ ਵਿੱਚ ਕੁੱਲ ਜਿਹੜੇ ਹੈਗੇ ਬਠਿੰਡਾ ਜ਼ਿਲ੍ਹੇ ਦੇ ਅੰਦਰ 31,037 ਜਿਹੜੇ ਅਸਲੇ ਮੌਜੂਦ ਨੇ। ਇਹਨਾਂ ਦੇ ਵਿੱਚੋਂ ਜਿਹੜੀ ਹੈਗੀ ਹੈ ਬਠਿੰਡਾ ਪੁਲਿਸ ਵੱਲੋਂ 91% ਜਿਹੜੇ ਅਸਲੇ ਹੈਗੇ ਨੇ, ਡੈਪੋਜੀਸ਼ਨ ਜਿਹੜੀ ਹੈਗੀ ਹੈ ਕਰਵਾ ਲਈ ਗਈ ਹੈ, ਜਿਹਦੇ ਵਿੱਚ ਤਕਰੀਬਨ 27,000 ਦੇ ਕਰੀਬ ਜਿਹੜਾ ਅਸਲਾ ਅਸੀਂ ਵੱਖ-ਵੱਖ ਥਾਣਿਆਂ ਦੇ ਵਿੱਚ ਜਮ੍ਹਾਂ ਕਰਵਾਇਆ ਜਾ ਚੁੱਕਾ ਹੈ। ਬਾਕੀ ਜਿਹੜੇ ਰਹਿੰਦੇ ਅਸਲੇ ਨੇ, ਉਹ ਵੀ ਇਸ ਵਿਦਇਨ ਏ ਵੀਕ ਅਸੀਂ ਸਾਰਾ ਕੰਪਲੀਟ ਕਰ ਲਵਾਂਗੇ 100% ਡੈਪੋਜੀਸ਼ਨ ਦੇ ਵਿੱਚ। ਕੁਝ ਜਿਹੜੀਆਂ ਹੈਗੀਆਂ ਅਸਲਾ ਲਾਇਸੈਂਸ, ਜਿਵੇਂ ਕਿ ਕੋਈ ਪੈਟਰੋਲ ਪੰਪ ਹੈ ਜਾਂ ਬੈਂਕਸ ਦੇ ਵਿੱਚ ਸਿਕਿਉਰਿਟੀ ਗਾਰਡਸ ਨੇ ਜਾਂ ਹੋਰ ਜਿਹੜੇ ਕੈਸ਼ ਕੈਰਿੰਗ ਵੈਨਸ ਹੈਗੀਆਂ ਨੇ, ਉਹਨਾਂ ਦੇ ਅਸਲਾ ਜਿਹੜੇ ਹੈਗੇ ਕੁਝ ਛੋਟ ਦਿੱਤੀ ਗਈ ਹੈ। ਉਹ ਤਕਰੀਬਨ 1% ਦੇ ਕਰੀਬ ਜਿਹੜੀ ਹੈਗੀ ਹੈ ਐਗਜ਼ੈਂਪਸ਼ਨ ਦਿੱਤੀ ਗਈ ਹੈ। ਬਾਕੀ ਜਿਹੜੇ ਅਸਲੇ ਹੈਗੇ ਨੇ, ਉਹ ਤਕਰੀਬਨ ਅਸੀਂ ਵਿਦਇਨ ਅ ਵੀਕ ਜਿਹੜੇ ਸਾਰੇ ਡੈਪੋਜੀਸ਼ਨ ਕਰਵਾ ਲਵਾਂਗੇ।
ਕੋਈ ਸਰ ਕਮੇਟੀ ਬਣਾਈ ਹੈ, ਕਿਹੜੀ ਰਿਆਇਤ ਦਿੰਦੇ ਹੋ ਤੁਸੀਂ? ਜਿਹੜੇ ਬੰਦੇ ਨੀਡੀ ਨੇ, ਆ ਕੇ ਤੁਹਾਡੇ ਕੋਲ ਅਪਲਾਈ ਕਰਦੇ ਨੇ, ਸਿਸਟਮ ਕਿਵੇਂ ਹੁੰਦਾ ਹੈ?
ਹਾਂ, ਜਿਹੜੇ ਅਸਲਾ ਲਾਇਸੈਂਸ ਦੀ ਐਗਜ਼ੈਂਪਸ਼ਨ ਜਿਹੜੀ ਹੈਗੀ ਹੈ, ਮਾਨਯੋਗ ਡੀਸੀ ਸਾਹਿਬ ਜਿਹੜੀ ਹੈਗੀ ਹੈ, ਉਹਨਾਂ ਦੇ ਆਫਿਸ ਵੱਲੋਂ ਐਪਲੀਕੇਸ਼ਨ ਫਾਈਲ ਕੀਤੀ ਜਾਂਦੀ ਹੈ। ਜੇ ਕੋਈ ਐਪਲੀਕੈਂਟਸ ਫਾਈਲ ਕਰਦਾ ਤਾਂ ਉਹਦੇ ਕਮੇਟੀ ਬਣੀ ਹੋਈ ਹੈ। ਕਮੇਟੀ ਦੇ ਵਿੱਚ ਜਿਹੜੇ ਜਿਹੜੇ ਅਫੀਸਰਸ ਨੇ, ਉਹਨੂੰ ਔਨ the basis of ਜਿਹੜੀ ਵੀ ਉਹਦੀ ਟਰਮਸ ਐਂਡ ਕੰਡੀਸ਼ਨ ਹੈਗੀਆਂ ਨੇ ਜਾਂ ਮਾਨਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਹੈਗੀਆਂ ਨੇ, ਉਹਨਾਂ ਦੇ ਮੁਤਾਬਕ ਹੀ ਜਿਹੜੀ ਹੈਗੀ ਹੈ ਜਿਹੜੀ ਛੋਟ, ਜਿਹੜੀ ਬਣਦੀ ਛੋਟ ਹੈ, ਯੋਗ ਛੋਟ ਹੈ, ਜਿਹੜਾ ਐਪਲੀਕੈਂਟ ਜਿਹਦੀ ਯੋਗ ਜ਼ਰੂਰੀ ਜਿਹੜੀ ਚੀਜ਼ਾਂ ਹੁੰਦੀਆਂ ਨੇ, ਟਰਮਸ ਐਂਡ ਕੰਡੀਸ਼ਨ, ਉਹਨਾਂ ਦੇ ਆਧਾਰ ਤੇ ਹੀ ਜਿਹੜੀ ਐਪਲੀਕੇਸ਼ਨ ਦੀ ਐਗਜ਼ੈਂਪਸ਼ਨ ਦਿੱਤੀ ਜਾਂਦੀ ਹੈ।